ਭੇਜ ਕੋਈ ਵਿਚੋਲਾ ਜੇ ਵਿਆਹੁਣਾ ਜੱਟੀ ਨੂੰ, ਇਹ ਗਾਣਾ ਜਿਹੜਾ ਹੈਗਾ ਆ, ਇਹ ਕਿਵੇਂ ਆਈਡੀਆ ਆਇਆ? ਕਿਉਂਕਿ ਮੈਟਰ ਹੀ ਬੜਾ ਵੱਖਰਾ ਜਿਹਾ ਸੀ।
ਇਹ ਅਸਲ ਦੇ ਵਿੱਚ ਮਨਦੀਪ ਮਾਵੀ ਬਾਈ ਦਾ ਲਿਖਿਆ ਹੋਇਆ ਗਾਣਾ ਤੇ ਬਾਈ ਦੀ ਥਾਟ ਸੀ ਉਹਨਾਂ ਦਾ ਹੀ। ਗੱਲ ਸੁਣ ਚੰਨਾ ਇੱਕ ਕੰਨ ਕਰਕੇ, ਗੱਡੀ ਵਿੱਚ ਲੋਡ ਰੱਖੇ ਗੰਨ ਕਰਕੇ, ਹੋ ਪਿੰਡ ਸਰਪੰਚ ਬਾਪੂ ਆਈ ਵਾਰੀ ਬਣੇ, ਨਹੀਂ ਉਹ ਥਾਣਿਆਂ 'ਚ ਖੱਜਲ ਕਰਾਉਣਾ ਨਾਰ ਨੇ। ਗੱਲ ਸੁਣ ਚੰਨੇ, ਭੇਜ ਕੋਈ ਵਿਚੋਲਾ ਜੇ ਵਿਆਹੁਣਾ ਜੱਟੀ ਨੂੰ, ਪਰ ਰਫਲਾਂ ਦੀ ਛਾਵੇਂ ਨਹੀਂ ਹੋ ਜਾਣਾ ਨਾਰ ਨੇ। ਪਰਸਨਲੀ ਮੈਨੂੰ ਆਪ ਨੂੰ ਗਾਣੇ ਤਾਂ ਵੈਸੇ ਤਾਂ ਮੀਨਿੰਗਫੁਲ ਗਾਣੇ ਗਾ ਕੇ ਹੀ ਮੈਂ ਖੁਸ਼ ਹਾਂ ਜ਼ਿਆਦਾ ਤਾਂ, ਤੇ ਕਿਉਂਕਿ ਹਮੇਸ਼ਾ ਹੀ ਦਿਲ ਇਸੇ ਚੀਜ਼ ਨੂੰ ਚਾਹੁੰਦਾ ਕਿ ਉਹੀ ਚੀਜ਼ ਗਾਵਾਂ ਜਿਹੜੀ ਆਪਦੇ ਪਰਿਵਾਰ 'ਚ ਬਹਿ ਕੇ ਸੁਣੀ ਜਾ ਸਕੇ। ਤੇ ਪਹਿਲਾ ਬੈਂਚ ਗਾਣਾ ਸੀਗਾ ਮੇਰਾ, ਤੇ ਉਹ ਮੈਨੂੰ ਬਹੁਤ ਪਿਆਰਾ ਗਾਣਾ ਵਾ, ਕਿਉਂਕਿ ਇੱਕ ਆਰਟਿਸਟ ਨੂੰ ਜਿਹੜੇ ਨੂੰ ਜਿੱਦਾਂ ਸਟਰਗਲਰ ਮੁੰਡੇ ਵੀ ਸ਼ਾਇਦ ਸੁਣਦੇ ਹੋਣਗੇ ਜੇ ਮੇਰੇ ਇੰਟਰਵਿਊ ਦੇਖਦੇ ਹੋਣਗੇ, ਤੇ ਜਿਹੜਾ ਇੱਕ ਨਵੇਂ ਜਿਹੜਾ ਡੈਬਿਊ ਜਿਹੜਾ ਸਿੰਗਰ ਕੋਈ ਵੀ ਕਰਦਾ ਵਾ, ਉਹ ਗਾਣੇ ਤੋਂ ਮੈਨੂੰ ਸਾਰਾ ਕੁਝ ਮਿਲ ਗਿਆ ਸੀ, ਕਿਉਂਕਿ ਮੈਂ ਪਹਿਲੇ ਦਿਨ ਟੀਵੀ ਤੇ ਪੀਟੀਸੀ ਤੇ ਮੇਰਾ ਗਾਣਾ ਚੱਲਿਆ ਸੀ, ਦੂਜੇ ਦਿਨ ਮੇਰੇ ਨਾਲ ਆ ਕੇ ਮੁੰਡੇ ਮੈਨੂੰ ਪਛਾਣਨ ਲੱਗ ਗਏ ਸੀ ਤੇ ਫੋਟੋਆਂ ਖਿਚਾਉਣ ਲੱਗ ਗਏ ਸੀ। ਮਾਪਿਆਂ ਦੀ ਫਾਇਦਾ ਨਾ ਮੈਂ ਚੱਕਦੀ, ਸ਼ਹਿਰ ਪੜ੍ਹਦੀ ਮੈਂ ਚੁੰਨੀ ਸਿਰ ਰੱਖਦੀ, ਰੱਖਾਂ ਇਹੋ ਜਿਹੀਆਂ ਕੁੜੀਆਂ ਤੋਂ ਗੈਪ ਮੈਂ, ਜੋ ਯਾਰਾਂ ਨਾਲ ਕੱਟਣ ਦੁਪਹਿਰ ਵੇ। ਹੋ ਮੈਨੂੰ ਫੈਮਿਲੀ ਪਿਆਰੀ ਆ ਪਿਆਰ ਤੋਂ, ਤਾਂ ਹੀ ਇਸ਼ਕੇ 'ਚ ਰੱਖਦੀ ਨਾ ਪੈਰ ਵੇ। ਹੋ ਡਰ ਲੱਗੇ ਬਦਨਾਮੀ ਕੋਲੋਂ ਸੋਹਣਿਆ, ਤਾਂ ਹੀ ਇਸ਼ਕੇ 'ਚ ਰੱਖਦੀ ਨਾ ਪੈਰ ਵੇ। ਵੇ ਦੱਸ ਕਾਹਤੋਂ ਰੱਖਾਂ ਇਸ਼ਕੇ 'ਚ ਪੈਰ ਵੇ। I see you one in and one in and open no flow when you me see me looking at you when you already know I wanna love you, love you, you already know I wanna love you.
ਸਤਿ ਸ਼੍ਰੀ ਅਕਾਲ ਜੀ, PRIME UDAY ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ। ਅਕਸਰ ਤੁਹਾਨੂੰ ਅਸੀਂ ਚੈਨਲ ਦੇ ਜ਼ਰੀਏ ਕਈ ਹਸਤੀਆਂ ਦੇ ਨਾਲ ਅਸੀਂ ਤੁਹਾਨੂੰ ਮਿਲਵਾਉਂਦੇ ਰਹਿੰਦੇ ਹਾਂ, ਲੇਕਿਨ ਅੱਜ ਜਿਸ ਸ਼ਖਸ ਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਪੰਜਾਬੀ ਇੰਡਸਟਰੀ ਦਾ ਇੱਕ ਜਾਣਿਆ ਮਾਨਿਆ ਚਿਹਰਾ ਹੈ, ਜੋ ਕਿ ਇੱਕ ਗਾਇਕ ਨੇ ਤੇ ਹਮੇਸ਼ਾ ਹੀ ਆਪਣੇ ਗਾਣਿਆਂ ਦੇ ਜ਼ਰੀਏ ਯੂਥ ਜਿਹੜਾ ਹੈਗਾ ਆ, ਇੱਕ ਨਵੀਂ ਜਿਹੜੀ ਜਨਰੇਸ਼ਨ ਜਿਹੜੀ ਸਾਡੀ ਹੈਗੀ ਆ, ਉਹਨਾਂ ਨੂੰ ਇੱਕ ਆਪਣੇ ਗਾਣਿਆਂ ਦੇ ਜ਼ਰੀਏ ਇੱਕ ਹਮੇਸ਼ਾ ਹੀ ਇੱਕ ਚੰਗਾ ਮੈਸੇਜ ਹੈ ਜਿਹੜਾ ਦੇਣ ਦੀ ਕੋਸ਼ਿਸ਼ ਕਰਦੇ ਨੇ ਤੇ ਅਕਸਰ ਉਹਨਾਂ ਦੇ ਗਾਣੇ ਨੇ ਜਿਹੜੇ ਧੀਆਂ ਭੈਣਾਂ ਵਾਲੇ ਗਾਣੇ ਹੁੰਦੇ ਨੇ। ਅਸੀਂ ਗੱਲ ਕਰ ਰਹੇ ਹਾਂ kamalkhaira ਜੀ ਦੀ, ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਸਰ ਬਹੁਤ ਬਹੁਤ
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਵਧੀਆ?
ਬਹੁਤ ਬਹੁਤ ਵਧੀਆ ਸਰ, ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਗਾਇਕੀ ਦਾ ਸਫ਼ਰ ਆ ਕਿਵੇਂ ਤੇ ਕਿੱਦਾਂ ਸ਼ੁਰੂ ਹੋਇਆ?
ਬੇਸਿਕਲੀ ਮੈਂ ਜਦ ਦੀ ਸੁਰਤ ਸੰਭਾਲੀ ਆ ਆਪਦੀ, ਮੈਂ ਗਾਉਂਦਾ ਹੀ ਦੇਖਿਆ ਆਪਦੇ ਆਪ ਨੂੰ। ਜਿਵੇਂ ਆਪਣੇ ਪੰਜਾਬੀਆਂ ਦੇ ਖੂਨ 'ਚ ਹੀ ਗਾਇਕੀ ਹੁੰਦੀ ਆ।
ਜਿਵੇਂ ਕਹਿੰਦੇ ਨੇ ਕਿ ਮੈਂ ਸੁਰਤ ਸੰਭਾਲੀ ਜਦ ਦੀ ਛੋਟਾ ਸੀਗਾ, ਸਕੂਲ ਟਾਈਮ ਤੋਂ ਹੀ ਪਹਿਲਾਂ ਬਾਲ ਸਭਾ 'ਚ ਗਾਉਂਦੇ ਸੀ, ਉਦੋਂ ਬਾਅਦ 'ਚ ਫਿਰ ਸਕੂਲ ਕਾਲਜ ਕਾਲਜ ਦੇ ਕੰਪੀਟੀਸ਼ਨਾਂ ਦੇ ਵਿੱਚ ਵੀ ਮੈਂ ਹਿੱਸਾ ਲਿਆ ਤੇ ਫਿਰ ਗਾਂਹ ਪਰ ਪਤਾ ਨਹੀਂ ਲੱਗਿਆ ਕਦੋਂ ਇਹ ਸਬੱਬ ਬਣ ਗਿਆ ਕਿ ਮੇਰਾ ਜਿਹੜਾ ਸ਼ੌਕ ਸੀਗਾ ਉਹ ਪ੍ਰੋਫੈਸ਼ਨ ਦੇ ਵਿੱਚ ਬਦਲ ਗਿਆ।
ਜੀ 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 ਜੇ ਮੈਂ ਗੱਲ ਕਰਾਂ ਕਿ ਪਹਿਲੀ ਜਿਹੜੀ ਟੇਪ ਆ ਤੁਸੀਂ ਕਦੋਂ ਕੀਤੀ ਸੀ, ਪਹਿਲਾ ਗਾਣਾ ਜਿਹੜਾ ਤੁਸੀਂ ਕਦੋਂ ਰਿਕਾਰਡ ਕੀਤਾ ਸੀ ਤੇ ਕਿਹੜਾ ਸੀ?
ਇਸ ਗਾਣੇ ਨੂੰ ਰਿਕਾਰਡ ਕੀਤੇ ਨੂੰ ਕੋਈ ਹੋ ਗਏ ਮੇਰੇ ਖਿਆਲ 'ਚ ਦਸ ਸਾਲ ਹੋ ਗਏ ਹੋਣੇ। ਅਸੀਂ ਮੇਰਾ ਪਹਿਲਾ ਗਾਣਾ ਰਿਕਾਰਡ ਕੀਤਾ ਸੀਗਾ ਬਾਈ ਗੁਰਵਿੰਦਰ ਸਿੱਧੂ ਨੇ ਕੈਨੇਡਾ ਤੋਂ, ਤੇ ਬਾਈ ਨੇ ਲਿਖਿਆ ਸੀਗਾ ਗਾਣਾ ਤੇ ਇਹ ਮਾਂ ਦੇ ਉੱਤੇ ਆਧਾਰਿਤ ਸੀਗਾ ਗਾਣਾ ਇਹ। ਮੰਜੇ ਉੱਤੇ ਬੈਠੀ ਜਿਸ ਘਰ ਮਾਂ ਹੋਵੇ, ਉਸ ਘਰ ਵਰਗੀ ਕਿਧਰੇ ਨਾ ਕੋਈ ਛਾਂ ਹੋਵੇ, ਚੁੱਕ ਮੱਥੇ ਨੂੰ ਲਾਵਾਂ ਰੇਤਾ ਉਹਨਾਂ ਸੁੱਚੀਆਂ ਰਾਵਾਂ ਦਾ, ਰੱਬ ਵੀ ਕਰਜ਼ਾ ਲਾਹ ਨਹੀਂ ਸਕਦਾ ਲੋਕੋ ਮਾਵਾਂ ਦਾ। ਤਾਂ ਇਹ ਗਾਣਾ ਪਹਿਲਾਂ ਅਸੀਂ ਸਟੂਡੀਓ ਦੇ ਵਿੱਚ ਰਿਕਾਰਡ ਕੀਤਾ ਤੇ ਗੁਰਵਿੰਦਰ ਬਾਈ ਦਾ ਮੈਨੂੰ ਫੋਨ ਆਇਆ, ਬਾਈ ਕਹਿੰਦੇ ਕਿ ਮੈਂ ਕਾਫੀ ਵਧੀਆ ਆਰਟਿਸਟ ਪਲਾਨ ਕੀਤੇ ਨੇ ਇਹਦੇ ਵਿੱਚ, ਜਿੱਦਾਂ ਕਿ ਆਪਣੇ ਘੁੱਲੇ ਸ਼ਾਹ ਜੀ ਉਹਦੇ 'ਚ ਡੈਡੀ ਦਾ ਰੋਲ ਕਰ ਰਹੇ ਨੇ, ਮੇਰੇ ਬਾਪੂ ਦਾ ਰੋਲ ਕੀਤਾ ਉਹਨਾਂ ਨੇ ਵਿੱਚ, ਇੱਕ ਹੋਰ ਮੁੰਡਾ ਨਵੀਂ ਸੀਗਾ ਮਾਡਲ। ਤੇ ਮੈਨੂੰ ਬੜੀ ਖੁਸ਼ੀ ਜੀ ਹੋਈ, ਮੈਂ ਕਿਹਾ ਯਾਰ ਵੀ ਹਨਾ ਮੈਂ ਤਾਂ ਟੀਵੀ ਤੇ ਹੀ ਦੇਖਿਆ ਸੀ ਉਹਨਾਂ ਆਰਟਿਸਟ ਨੂੰ, ਤੇ ਉਦੋਂ ਬਾਅਦ ਚ ਤਾਂ ਫਿਰ ਵਾਹਿਗੁਰੂ ਨੇ ਐਸੀ ਬਾਂਹ ਫੜੀ ਤੇ ਫਿਰ ਤਕਰੀਬਨ ਸਾਰਿਆਂ ਨਾਲ ਹੀ ਕੰਮ ਕੀਤਾ ਮੈਂ ਵਧੀਆ।
ਕਿੰਨੇ ਕੁ ਗਾਣੇ ਹੁਣ ਤੱਕ ਨੇ ਜਿਹੜੇ ਤੁਸੀਂ ਰਿਕਾਰਡ ਕਰ ਚੁੱਕੇ ਹੋ?
ਗਾਣੇ ਰਿਕਾਰਡ ਤਾਂ ਸੌਆਂ ਦੇ ਹਿਸਾਬ ਨਾਲ ਕਰੀ ਬੈਠੇ ਆ ਜੀ, ਪਰ ਜਿਹੜੇ ਰਿਲੀਜ਼ ਕੀਤੇ ਨੇ ਉਹਨਾਂ ਨੂੰ ਮੈਂ ਮਤਲਬ ਸਤਾਰਾਂ ਤੋਂ ਅਠਾਰਾਂ ਗਾਣੇ ਰਿਲੀਜ਼ ਹੋ ਚੁੱਕੇ ਆ ਮੇਰੇ।
ਤੇ ਬਾਕੀ ਦੇ ਰਿਲੀਜ਼ ਕਿਉਂ ਨਹੀਂ ਕੀਤੇ?
ਉਹ ਇਦਾਂ ਆ ਜੀ, ਪਹਿਲਾਂ ਰਾਈਟਰਾਂ ਤੋਂ ਲੈ ਲਈਦੇ ਨੇ ਗਾਣੇ ਤੇ ਮੁੜ ਕੇ ਬਣਾ ਕੇ ਦੇਖੀਦੇ ਆ। ਪਹਿਲਾਂ ਜਿਹੜਾ ਆਪਦੇ ਆਪ ਨੂੰ ਪਸੰਦ ਆਉਂਦਾ ਯਾਰਾਂ ਦੋਸਤਾਂ ਨੂੰ ਸੁਣਾਈਦਾ ਵਾ ਬਣਾ ਕੇ ਮਿਊਜ਼ਿਕ। ਕਈ ਵਾਰੀ ਕੋਈ ਢਿੱਲਾ ਰਹਿ ਜਾਂਦਾ ਤੇ ਆਪ ਹੀ ਸੁਣ ਸੁਣ ਕੇ ਪਹਿਲਾਂ ਦੇਖੀਦਾ ਬਣਾ ਕੇ ਕਿ ਯਾਰ ਮੈਂ ਤਾਂ ਨਹੀਂ ਬੋਰ ਹੋ ਰਿਹਾ ਆਪਦੇ ਗਾਣੇ ਤੋਂ। ਜੇ ਮੈਂ ਬੋਰ ਹੋ ਗਿਆ ਜਿਹੜੇ ਮੈਂ ਗਾਣੇ ਬਣਾਏ ਆ ਸੁਣ ਕੇ, ਜੇ ਮੈਂ ਕਹਿੰਦਾ ਯਾਰ ਅਗਲਾ ਲਾਓ ਇਹ ਵਧੀਆ ਨਹੀਂ ਹੈਗਾ, that means that ਕਿ ਲੋਕ ਵੀ ਬੋਰ ਹੋ ਸਕਦੇ ਆ। ਫਿਰ ਉਹ ਚੰਗੀ ਤਰ੍ਹਾਂ ਤਰਾਸ਼ ਕੇ ਪੁਣ ਕੇ ਫਿਰ ਮਟੀਰੀਅਲ ਵਧੀਆ ਲੈ ਕੇ ਆਈਦਾ ਲੋਕਾਂ ਸਾਹਮਣੇ।
ਭੇਜ ਕੋਈ ਵਿਚੋਲਾ ਜੇ ਵਿਆਹੁਣਾ ਜੱਟੀ ਨੂੰ, ਇਹ ਗਾਣਾ ਜਿਹੜਾ ਹੈਗਾ ਆ ਇਹ ਕਿਵੇਂ ਆਈਡੀਆ ਆਇਆ? ਕਿਉਂਕਿ ਮੈਟਰ ਹੀ ਬੜਾ ਵੱਖਰਾ ਜਿਹਾ ਸੀ।
ਇਹ ਅਸਲ ਦੇ ਵਿੱਚ ਮਨਦੀਪ ਮਾਵੀ ਬਾਈ ਦਾ ਲਿਖਿਆ ਹੋਇਆ ਗਾਣਾ ਤੇ ਬਾਈ ਦੀ ਥਾਟ ਸੀ ਉਹਨਾਂ ਦਾ ਹੀ। ਮੈਂ ਬਾਈ ਨੂੰ ਜਦੋਂ ਮਿਲਿਆ ਤਾਂ ਉਹਨਾਂ ਨੇ ਮੈਨੂੰ ਤਿੰਨ ਤਿੰਨ ਗਾਣੇ ਸੁਣਾਏ ਸੀਗੇ, ਤਿੰਨ ਗਾਣੇ ਸਿਲੈਕਟ ਕੀਤੇ ਸੀ, ਗਾਣੇ ਕਾਫੀ ਸੁਣਾਏ ਸੀ ਉਹਨਾਂ ਨੇ। ਤੇ ਵਿਚੋਲਾ ਤੁਸੀਂ ਸੁਣ ਲਿਆ ਵਾ, ਉਹਦੇ ਚੋਂ ਇੱਕ ਫੈਮਿਲੀ ਗਾਣਾ ਸੀਗਾ ਤੇ ਤੀਜਾ ਗਾਣਾ ਸੀ ਗੱਡੀ 'ਚ ਯਾਰ। ਇਹ ਤਿੰਨੇ ਗਾਣੇ ਮੈਂ ਇਕੱਠੇ ਲੈ ਕੇ ਆਇਆ ਸੀਗਾ ਬਾਈ ਤੋਂ। ਤੇ ਵਿਚੋਲਾ ਜਦੋਂ ਮੈਨੂੰ ਬਾਈ ਨੇ ਸੁਣਾਇਆ ਸੀਗਾ ਉਦੋਂ ਹੀ ਮੈਨੂੰ ਨਾ ਜਿਵੇਂ ਕਹਿੰਦੇ ਹੁੰਦੇ ਦਿਲ ਨੂੰ ਟੁੰਬਣ ਵਾਲੀ ਗੱਲ, ਤਾਂ ਮੈਨੂੰ ਬੜੀ ਡਿਫਰੈਂਟ ਜੀ ਗੱਲ ਲੱਗੀ। ਮੈਂ ਕਿਹਾ ਯਾਰ ਇਹ ਬਾਈ ਪ੍ਰੀਤ ਵੀਰਾ ਸੀ ਨਾਲ ਮੇਰੇ, ਹੁੰਦਲ ਬਾਈ, ਬਾਈ ਨੇ ਮਿਊਜ਼ਿਕ ਕੀਤਾ ਗਾਣੇ ਦਾ। ਮੋਸਟਲੀ ਮੇਰੇ ਜਿੰਨੇ ਵੀ ਗਾਣੇ ਬਾਈ ਹੁੰਦਲ ਨੇ ਜ਼ਿਆਦਾ ਮਿਊਜ਼ਿਕ ਕੀਤਾ ਮੇਰੇ ਗਾਣਿਆਂ ਦਾ। ਤੇ ਬਾਈ ਨਾਲ ਫਿਰ ਮੈਂ ਸਲਾਹ ਕੀਤੀ, ਬਾਈ ਕਹਿੰਦਾ ਯਾਰ ਆਹ ਗਾਣਾ ਆਪਾਂ ਨੂੰ ਕਰਨਾ ਚਾਹੀਦਾ। ਫਿਰ ਇਹਦੇ ਤੇ ਅਸੀਂ ਵਰਕ ਕੀਤਾ ਤੇ ਫਿਰ ਸਰੋਤਿਆਂ ਨੇ ਇਹਨੂੰ ਬਹੁਤ ਜ਼ਿਆਦਾ ਦਿਲੋਂ ਪਿਆਰ ਦਿੱਤਾ।
ਤੇ ਸਾਡੇ ਵੀ ਦਰਸ਼ਕਾਂ ਨੂੰ ਦੋ ਲਾਈਨਾਂ ਹੋ ਜਾਣ
ਜੀ।
ਗੱਲ ਸੁਣ ਚੰਨਾ ਇੱਕ ਕੰਨ ਕਰਕੇ, ਗੱਡੀ ਵਿੱਚ ਲੋਡ ਰੱਖੇ ਗੰਨ ਕਰਕੇ, ਹੋ ਪਿੰਡ ਸਰਪੰਚ ਬਾਪੂ ਆਈ ਵਾਰੀ ਬਣੇ, ਨਹੀਂ ਉਹ ਥਾਣਿਆਂ 'ਚ ਖੱਜਲ ਕਰਾਉਣਾ ਨਾਰ ਨੇ। ਭੇਜ ਕੋਈ ਵਿਚੋਲਾ ਜੇ ਵਿਆਹੁਣਾ ਜੱਟੀ ਨੂੰ, ਪਰ ਰਫਲਾਂ ਦੀ ਛਾਵੇਂ ਨਹੀਂ ਹੋ ਜਾਣਾ ਨਾਰ ਨੇ ਜੀ।
ਇੱਕ ਗੱਲ ਤਾਂ ਹੈ ਜੀ, ਹਿੱਕ ਦੀ ਜ਼ੋਰ ਤੇ ਗਾਉਂਦੇ ਨੇ, ਇਹਨੂੰ ਕਹਿੰਦੇ ਨੇ ਕਿ ਚੰਗਾ ਤਕੜਾ ਰਿਆਜ਼ ਆ ਜਿਹੜਾ ਕੀਤਾ ਹੋਇਆ, ਕਿ ਚੰਗੀ ਪ੍ਰੈਕਟਿਸ ਹੈਗੀ ਹੈ। ਤੇ ਅੱਜ ਕੱਲ੍ਹ ਜਿਹੜੇ ਮੈਂ ਹੁਣ ਕੀ ਕਹਾਂ ਕਿ ਜਿਹੜੇ ਸਿੰਗਰ ਆਉਂਦੇ ਨੇ, ਗਾਣਾ ਕੱਢਦੇ ਨੇ, ਰਾਤੋਂ ਰਾਤ ਫੇਮਸ ਹੋਣ ਦੀ ਗੱਲ ਕਰਦੇ ਨੇ, ਕਿਵੇਂ ਦੇਖਦੇ ਹੋ?
ਇਹ ਹੁਣ ਮੈਂ ਕਿਸੇ ਤੇ ਕੋਈ ਕਮੈਂਟ ਤਾਂ ਕਰਨਾ ਨਹੀਂ ਚਾਹੁੰਦਾ। ਵੈਸੇ ਅੱਜ ਕੱਲ੍ਹ ਜਿਹੜੇ ਮੇਰੇ ਵਰਗੇ ਨੇ, ਛੋਟੇ ਵੀਰ ਵੀ ਨੇ ਮੇਰੇ ਕਈ ਵਿੱਚੋਂ ਅਜੇ ਸਟਰਗਲ ਵੀ ਕਰਦੇ ਨੇ, ਉਹ ਪਹਿਲਾਂ ਇੱਕ ਨਵਾਂ ਆਪਦਾ ਗਾਣਾ ਕੱਢ ਲੈਂਦੇ ਨੇ ਪਹਿਲਾਂ, ਉਦੋਂ ਬਾਅਦ 'ਚ ਉਹ ਕਹਿੰਦੇ ਨੇ ਜੇ ਗਾਣਾ ਚੱਲ ਗਿਆ ਉਦੋਂ ਬਾਅਦ 'ਚ ਆਪਾਂ ਰਿਆਜ਼ ਕਰ ਲਾਂਗੇ, ਪ੍ਰੈਕਟਿਸ ਕਰ ਲਾਂਗੇ। ਪਰ ਮਿਹਨਤ ਬੜੀ ਜ਼ਰੂਰੀ ਹੈ ਜੀ। ਦੇਖੋ ਜਿਹਦੀ ਮਕਾਨ ਦੀ ਜਿਹਦੀ ਨੀਂਹ ਜਿੰਨੀ ਸੋਲਿਡ ਹੋਊਗੀ, ਉਹ ਉਹ 'ਤੇ ਆਪਾਂ ਉਨੀਆਂ ਹੀ ਬਿਲਡਿੰਗਾਂ ਛੱਤ ਸਕਦੇ ਹਾਂ ਨਾ, ਤਾਂ ਨੀਂਹ ਜ਼ਰੂਰੀ ਹੈ।
ਕਿੰਨੇ ਕੁ ਕੰਟਰੀਆਂ ਦੇ ਵਿੱਚ ਸ਼ੋਅ ਨੇ ਜਿਹੜੇ ਤੁਸੀਂ ਕਰ ਚੁੱਕੇ ਹੋ? ਕਿਹੜੇ ਕਿਹੜੇ, ਮਤਲਬ ਕਿ ਕਾਫੀ ਸ਼ੋਜ਼ ਨੇ ਮੈਂ ਸੁਣਿਆ ਤੁਸੀਂ ਕੀਤੇ ਆ ਬਾਹਰਲੀਆਂ ਕੰਟਰੀਆਂ ਦੇ ਵਿੱਚ, ਲੋਕ ਅਕਸਰ ਤੁਹਾਨੂੰ ਬਹੁਤ ਪਸੰਦ ਕਰਦੇ ਨੇ।
ਹਾਂ, ਇੱਦਾਂ ਜਿੱਦਾਂ ਹੁਣ ਨਿਊ ਈਅਰ 'ਤੇ ਤੇਲਾ ਮੈਂ ਦੁਬਈ ਸ਼ੋਅ ਕੀਤਾ ਸੀਗਾ, ਅਸੀਂ ਸਿੰਗਾਪੁਰ ਦੇ ਵਿੱਚ ਆਡੀਟੋਰੀਅਮ ਦੇ ਵਿੱਚ ਸ਼ੋਅ ਕੀਤਾ ਮੈਂ, ਮਲੇਸ਼ੀਆ ਤਿੰਨ ਚਾਰ ਇਕੱਠੇ ਸ਼ੋਅ ਲਾਏ ਸੀਗੇ। ਬਾਕੀ ਕਲੱਬਸ ਤੇ ਵਗੈਰਾ ਦਾ ਸ਼ੋਅ ਤਾਂ ਚੱਲਦੇ ਰਹਿੰਦੇ, ਜਿੱਦਾਂ ਲਾਈਕ ਬੰਬੇ ਹੋ ਗਿਆ ਤੇ ਇੰਡੀਆ ਦੇ ਵਿੱਚ ਵੀ ਕਾਫੀ, ਜਿੱਦਾਂ ਪੈਨ ਇੰਡੀਆ ਕਹਿ ਸਕਦੇ ਹਾਂ ਆਪਾਂ ਕਿ ਜਿਹੜਾ ਵਿਚੋਲਾ ਗਾਣਾ ਤੇ ਇੱਕ ਗੱਡੀ 'ਚ ਯਾਰ, ਇਹ ਮਤਲਬ ਪੰਜਾਬੀਆਂ ਤੋਂ ਬਿਨਾਂ ਹੋਰ ਵੀ ਜਿਹੜੇ, ਕਿਉਂਕਿ ਇਹ 'ਚ ਬੀਟਸ ਬੜੀਆਂ ਘੈਂਟ ਨੇ ਹਨਾ, ਜਦੋਂ ਵੀ ਸੁਣਦੇ ਹਾਂ ਤਾਂ ਸਿਰ ਹਿਲਾਉਣ ਨੂੰ ਜੀ ਕਰਦਾ, ਤੇ ਉਹ ਉਹਦੇ ਕਰਕੇ ਮਤਲਬ ਕਾਫੀ ਕਲੱਬਸ ਦੇ ਸ਼ੋਅ ਜਿਹੜੇ ਮੈਂ ਉਹ ਕੀਤੇ ਆ ਜੀ।
ਬੀਟ Song ਦੀ ਤੁਸੀਂ ਗੱਲ ਕੀਤੀ ਹੈ, ਬੀਟ Song ਕਰਨੇ ਪਸੰਦ ਕਰਦੇ ਹੋ ਜਾਂ ਜਿੱਦਾਂ ਇੱਕ ਰੋਮਾਂਟਿਕ Song ਨੇ ਜਿਹੜੇ ਉੱਦਾਂ ਦੇ ਤੁਸੀਂ ਕਰਨੇ ਜ਼ਿਆਦਾ ਪਸੰਦ ਕਰਦੇ ਹੋ? ਲੋਕ ਲੋਕਾਂ ਦੀ ਕੀ ਡਿਮਾਂਡ ਹੁੰਦੀ ਹੈ? ਕਦੇ ਗੱਲਬਾਤ ਹੋਈ ਹੋਵੇ ਕਿਸੇ ਸਰੋਤੇ ਨਾਲ, ਤੁਸੀਂ ਪੁੱਛਿਆ ਹੋਵੇ?
ਪਰਸਨਲੀ ਮੈਨੂੰ ਆਪ ਨੂੰ ਗਾਣੇ ਤਾਂ ਵੈਸੇ ਤਾਂ ਮੀਨਿੰਗਫੁਲ ਗਾਣੇ ਗਾ ਕੇ ਹੀ ਮੈਂ ਖੁਸ਼ ਹਾਂ ਜ਼ਿਆਦਾ ਤਾਂ, ਤੇ ਕਿਉਂਕਿ ਹਮੇਸ਼ਾ ਹੀ ਦਿਲ ਇਸੇ ਚੀਜ਼ ਨੂੰ ਚਾਹੁੰਦਾ ਕਿ ਉਹੀ ਚੀਜ਼ ਗਾਵਾਂ ਜਿਹੜੀ ਆਪਦੇ ਪਰਿਵਾਰ 'ਚ ਬਹਿ ਕੇ ਸੁਣੀ ਜਾ ਸਕੇ। ਤੇ ਆਪਦੀ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਮੈਂ ਜਦੋਂ ਵੀ ਗਾਣਾ ਬਣਾਉਣਾ ਵਾ, ਮੈਂ ਆਪਦੇ ਘਰਦਿਆਂ ਨਾਲ ਜ਼ਰੂਰ ਸ਼ੇਅਰ ਕਰਦਾ। ਜੇ ਮੈਂ ਆਪਦੀ ਮਾਂ ਦੇ ਨਾਲ ਬਹਿ ਕੇ ਗਾਣਾ ਉਹ ਸੁਣ ਸਕਦਾ ਵਾਂ, ਭਾਵੇਂ ਉਹ ਮੇਰਾ ਹੀ ਗਾਇਆ ਹੋਇਆ, ਤਾਂ ਕੋਈ ਵੀ ਮੁੰਡਾ ਆਪਦੀ ਮਾਂ ਭੈਣ ਦੇ ਨਾਲ ਬਹਿ ਕੇ ਸੁਣ ਸਕਦਾ। ਤੇ ਜ਼ਿਆਦਾ ਮੈਂ ਇਹੀ ਤਵੱਜੋ ਦਿੰਦਾ ਹੁੰਦਾ ਕਿ ਜਿਹੜੇ ਮੀਨਿੰਗਫੁਲ ਗਾਣੇ ਹੋਣ, ਉਹੀ ਗਾਣੇ ਗਾਉਣੇ ਮੈਨੂੰ ਪਸੰਦ ਨੇ, ਤੇ ਲੋਕ ਵੀ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਪਿਆਰ ਦਿੰਦੇ ਨੇ, ਕਿਉਂਕਿ ਢੋਲ ਢਮੱਕਾ ਤਾਂ ਬਾਹਲੀ ਦੇਰ ਨਹੀਂ ਰਹਿੰਦਾ। ਉਹ ਇੱਕ ਬੀਟ Song ਜੇ ਆਪਾਂ ਕਰ ਵੀ ਦਿੰਦੇ ਹਾਂ, ਉਹ ਇੱਕ ਸੀਜ਼ਨ ਹੀ ਬੇਸਿਕਲੀ ਇੱਕ ਸੀਜ਼ਨ ਹੀ ਚੱਲਦਾ ਮੇਰੇ ਹਿਸਾਬ ਨਾਲ ਨਾ। ਤੇ ਇਹ ਜਿਹੜੇ ਮੀਨਿੰਗਫੁਲ ਗਾਣੇ ਆ ਉਹ ਅਮਰ ਹੋ ਜਾਂਦੇ ਨੇ। ਜਿੱਦਾਂ ਕਿ ਮੈਂ ਨਹੀਂ ਕਹਿੰਦਾ ਕਿ ਮੇਰਾ ਗਾਣਾ ਮੈਂ ਗਾਇਆ ਤਾਂ ਕਰਕੇ ਉਹ, ਜੇ ਕਿਸੇ ਹੋਰ ਨੇ ਵੀ ਵਿਚੋਲਾ ਗਾਣਾ ਗਾਇਆ ਹੁੰਦਾ, ਉਹ ਗੱਲ ਹੀ ਇਹੋ ਜਿਹੀ ਸੀ ਕਿ ਉਹ ਸਾਲਾਂ ਤੱਕ ਚੱਲਣਾ ਸੀਗਾ।
ਸਾਲਾਂ ਤੱਕ ਚੱਲਣਾ ਸੀਗਾ।
ਯਾ
ਤੇ ਤੁਹਾਡੇ ਗਾਏ ਗਾਣਿਆਂ ਦੇ ਵਿੱਚੋਂ ਤੁਹਾਡਾ ਫੇਵਰੇਟ ਗਾਣਾ ਕਿਹੜਾ?
ਮੇਰੇ ਗਾਏ ਗਾਣਿਆਂ ਚੋਂ ਵੈਸੇ ਤਾਂ ਸਾਰੇ ਹੀ ਮੇਰੇ ਫੇਵਰੇਟ ਨੇ, ਪਰ ਪਹਿਲਾਂ ਗਾਣਾ ਸਟਾਰਟ ਕੀਤਾ ਸੀਗਾ ਮੈਂ, ਜਿਹੜਾ ਪਹਿਲਾ ਮੇਰਾ ਡੈਬਿਊ ਸੀਗਾ, ਪਹਿਲਾ ਬੈਂਚ ਗਾਣਾ ਸੀਗਾ ਮੇਰਾ, ਤੇ ਉਹ ਮੈਨੂੰ ਬਹੁਤ ਪਿਆਰਾ ਗਾਣਾ ਵਾ, ਕਿਉਂਕਿ ਇੱਕ ਆਰਟਿਸਟ ਨੂੰ ਜਿਹੜੇ ਨੂੰ ਜਿੱਦਾਂ ਸਟਰਗਲਰ ਮੁੰਡੇ ਵੀ ਸ਼ਾਇਦ ਸੁਣਦੇ ਹੋਣਗੇ ਜੇ ਮੇਰੇ ਇੰਟਰਵਿਊ ਦੇਖਦੇ ਹੋਣਗੇ, ਤੇ ਜਿਹੜਾ ਇੱਕ ਨਵੇਂ ਜਿਹੜਾ ਡੈਬਿਊ ਜਿਹੜਾ ਸਿੰਗਰ ਕੋਈ ਵੀ ਕਰਦਾ ਵਾ, ਉਹ ਗਾਣੇ ਤੋਂ ਮੈਨੂੰ ਸਾਰਾ ਕੁਝ ਮਿਲ ਗਿਆ ਸੀ, ਕਿਉਂਕਿ ਮੈਂ ਪਹਿਲੇ ਦਿਨ ਟੀਵੀ ਤੇ ਪੀਟੀਸੀ ਤੇ ਮੇਰਾ ਗਾਣਾ ਚੱਲਿਆ ਸੀ, ਦੂਜੇ ਦਿਨ ਮੇਰੇ ਨਾਲ ਆ ਕੇ ਮੁੰਡੇ ਮੈਨੂੰ ਪਛਾਣਨ ਲੱਗ ਗਏ ਸੀ ਤੇ ਫੋਟੋਆਂ ਖਿਚਾਉਣ ਲੱਗ ਗਏ ਸੀ, ਤਾਂ ਮੇਰਾ ਉਹ ਬਹੁਤ ਦਿਲ ਦੇ ਕਰੀਬ ਗਾਣਾ ਜੀ ਪਹਿਲਾ ਬੈਂਚ।
ਤੇ ਹੋ ਜਾਣ ਦੋ ਲਾਈਨਾਂ।
ਜੀ ਬਿਲਕੁਲ, ਕਿਉਂ ਨਹੀਂ। ਸਾਨੂੰ ਕੀਨੇ ਦੇਣੀ ਡਿਗਰੀ, ਤੇਰੇ ਕਰਕੇ ਕਾਲਜ ਆਵਾਂ ਮੈਂ, ਦਸ ਪਰਸੈਂਟ ਮਸਾਂ ਸੀ ਅਟੈਂਡੈਂਸ, ਹੁਣ ਹਰ ਇੱਕ ਲੈਕਚਰ ਲਾਵਾਂ ਮੈਂ, ਜਿਸ ਦਿਨ ਨਾ ਆਵੇਂ ਕਾਲਜ ਤੂੰ, ਮੇਰੀ ਰੂਹ ਨੂੰ ਗਸ਼ ਜਈ ਪੈਂਦੀ ਆ, ਉਹ ਰੋਜ਼ ਆਣ ਕੇ ਪਹਿਲੇ ਬੈਂਚ ਤੇ ਬਹਿੰਦੀ ਆ, ਸਾਡੀ ਨਿਗਾਹ ਜਿਹਦੇ ਤੇ ਸਾਰਾ ਦਿਨ ਹੀ ਰਹਿੰਦੀ ਆ। ਜੀ।
ਅੱਛਾ, ਇੰਡਸਟਰੀ ਦੇ ਹੋਰ ਜਿਹੜੇ ਸਿੰਗਰ ਨੇ, ਕਿਹੜੇ ਕਿਹੜੇ ਸਿੰਗਰਾਂ ਨਾਲ ਯਾਰੀ ਹੈ? ਅਕਸਰ ਹੁਣ ਆਪਾਂ ਗੱਡੀ 'ਚ ਵੀ ਆਉਂਦੇ ਆਉਂਦੇ ਗੱਲ ਕਰਦੇ ਪਏ ਸੀਗੇ,
ਜੀ ਯਾਰੀ ਇਦਾਂ ਕਿ ਮੇਰੇ ਮੈਨੂੰ ਤਾਂ ਐਂ ਲੱਗਦਾ ਕਿ ਮੇਰੀ ਸਾਰਿਆਂ ਨਾਲ ਹੀ ਯਾਰੀ ਆ, ਕੋਈ ਦਿਲੋਂ ਖਾਰ ਰੱਖਦਾ।
ਕੁਝ ਖਾਸ ਹੁੰਦੇ ਆ, ਕੁਝ ਖਾਸ ਹੁੰਦੇ ਆ।
ਖਾਸ ਜਿੱਦਾਂ ਮਨਿੰਦਰ ਬੁੱਟਰ ਹੋ ਗਿਆ, ਕਾਫੀ ਹੈਗਾ ਮੇਰੇ ਤੋਂ ਛੋਟਾ ਹੀ ਹੈ, ਨਿੱਕਾ ਭਰਾ ਹੀ ਹੈ ਮੇਰਾ, ਤੇ ਮਨਿੰਦਰ ਨਾਲ ਹੋ ਗਈ ਤੇ ਅਲਫਾਜ਼ ਬਾਈ ਨਾਲ ਹੋ ਗਈ ਕਾਫੀ ਜ਼ਿਆਦਾ, ਤੇ ਉਹ ਪਿਆਰ ਆ ਮੇਰਾ ਕਿ ਕੋਈ ਕਦੇ ਕੋਈ ਕੋਈ ਵੈਸੇ ਵੀ ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਮੈਂ ਅਲਫਾਜ਼ ਬਾਈ ਨਾਲ ਸ਼ੇਅਰ ਕਰਦਾ ਹੁੰਦਾ ਵਾਂ, ਤੇ ਬਾਹਲਾ ਜ਼ਿਆਦਾ ਤਾਂ ਬਾਈ ਉਹਨਾਂ ਨਾਲ ਹੀ ਤੇ ਉਹ ਪਿਆਰ ਹੈ ਜੀ ਆਪਣਾ।
ਤੇ ਕੁਝ ਇਦਾਂ ਦਾ ਕੋਈ ਫਨੀ ਇਨਸੀਡੈਂਟ ਹੋਵੇ, ਜਿਹੜੇ ਤੁਹਾਡੇ ਮਿੱਤਰ ਨੇ ਸਿੰਗਰ ਜਿਨ੍ਹਾਂ ਦੇ ਨਾਲ ਤੁਹਾਡੀ ਖਾਸ ਬਣਦੀ, ਉਹਨਾਂ ਨੂੰ ਲੈ ਕੇ ਕੋਈ ਕੋਈ ਫਨੀ ਇਨਸੀਡੈਂਟ ਹੋਵੇ ਜਿਹੜਾ ਯਾਦ ਹੋਵੇ, ਸ਼ੇਅਰ ਕਰਨਾ ਚਾਹੁੰਦੇ ਹੋ?
ਹਾਂਜੀ, ਮੈਨੂੰ ਯਾਦ ਆ ਕਿ ਅਸੀਂ ਨਾ ਮੇਰਠ ਸ਼ੋਅ ਲਾਉਣ ਗਏ ਸੀ, ਮੈਂ ਤੇ ਅਲਫਾਜ਼ ਵੀਰਾ, ਤੇ ਉੱਥੇ ਅਸੀਂ ਮੇਰੀ ਪਰਫਾਰਮੈਂਸ ਅਜੇ ਹੋਣੀ ਸੀਗੀ ਤੇ ਅਲਫਾਜ਼ ਵੀਰਾ ਪਰਫਾਰਮ ਕਰ ਹਟਿਆ ਸੀਗਾ, ਤੇ ਉਹਦੇ 'ਚ ਅਜੇ ਪੰਦਰਾਂ ਕੁ ਮਿੰਟ ਪਏ ਸੀਗੇ ਪਰਫਾਰਮ ਕਰਨ ਨੂੰ ਮੇਰੇ, ਤੇ ਮੈਂ ਕਿਹਾ ਵੀ ਨਾਲ ਸਿਕਿਉਰਿਟੀ ਸੀਗੀ, ਪੂਰੇ ਬਾਊਂਸਰ ਸੀਗੇ, ਮੇਰਾ ਆਪਦਾ ਪੀਐਸਓ ਨਾਲ ਸੀ ਮੇਰੇ, ਤੇ ਮੈਂ ਕਿਹਾ ਯਾਰ ਵੀ ਬਾਈ ਆਪਾਂ ਨਾ ਵੀ ਮੈਂ ਇੱਕ ਮਿੰਟ ਵਾਸ਼ਰੂਮ ਜਾਈਏ, ਉਦੋਂ ਬਾਅਦ 'ਚ ਮੇਰਾ ਨੰਬਰ ਆਉਣ ਵਾਲਾ ਵਾ ਵੀ ਮੈਂ ਗਾਉਣਾ ਜਾ ਕੇ।
ਹਾਂਜੀ।
ਤੇ ਉਦੋਂ ਪਹਿਲਾਂ ਨਾ ਕੋਈ ਉਧਰ ਹੀ ਮੇਰਠ ਦੀ ਕੋਈ ਉਹ ਕੁੜੀ ਸੀਗੀ, ਉਹ ਡਾਂਸ ਬੜਾ ਵਧੀਆ ਕਰਦੀ ਸੀਗੀ, ਤੇ ਮੈਂ ਜਦੋਂ ਲੰਘਿਆ ਵਾਸ਼ਰੂਮ ਚੱਲਿਆ ਸੀਗਾ, ਤੇ ਮੈਂ ਜਾਂਦੇ ਜਾਂਦੇ ਮੇਰੀ ਕਿਤੇ ਉੱਤੇ ਨਿਗਾਹ ਪੈ ਗਈ, ਤੇ ਉਹ ਬਾਹਲਾ ਮਤਲਬ ਕਿ ਡਾਂਸ ਬੜਾ ਹੀ ਸੋਹਣਾ ਕਰ ਰਹੀ ਸੀ, ਤੇ ਮੇਰੇ ਚਾਰ ਮੁੰਡੇ ਪੀਐਸਓ ਮੇਰੇ ਨਾਲ ਲਾ ਲਾ ਕੇ ਮਤਲਬ ਲਾ ਲਓ ਹਿਸਾਬ ਪੰਜ ਜਾਣੇ ਸੀਗੇ, ਤੇ ਉਹ ਮੈਨੂੰ ਲਈ ਜਾਣ ਵਿੱਚੋਂ ਲੋਕਾਂ ਦੇ ਕੱਢ ਕੇ ਵੀ ਬਈ ਤੁਸੀਂ ਵੀ ਵਾਸ਼ਰੂਮ ਜਾ ਕੇ ਵੀ ਮੈਨੂੰ ਜਿੱਦਾਂ ਕਿ ਗਾਰਡ ਹੀ ਕਰ ਰਹੇ ਸੀਗੇ। ਤੇ ਜਦੋਂ ਮੈਂ ਗਿਆ ਮੈਨੂੰ ਨਾ ਉਹ ਕੁੜੀ ਪਰਫਾਰਮ ਕਰਦੀ ਬੜੀ ਵਧੀਆ ਲੱਗੀ ਨਾ, ਮੈਂ ਯਾਰ ਵੀ ਉਹਦੀ ਕਲਾ ਮੈਨੂੰ ਵਧੀਆ ਲੱਗੀ ਕਿ ਉਹ ਡਾਂਸ ਵਧੀਆ ਕਰ ਰਹੀ ਆ, ਤੇ ਮੈਂ ਬਈ ਉਹਦੇ 'ਚ ਉਹਦੇ ਡਾਂਸ ਉਹਨੂੰ ਦੇਖਦਾ ਦੇਖਦਾ ਹੀ ਐਂ ਖਿਆਲਾਂ 'ਚ ਹੀ ਖੋ ਗਿਆ ਮੈਂ ਯਾਰ ਵੀ ਕਿੰਨਾ ਵਧੀਆ ਵੀ ਕੁੜੀ ਪਰਫਾਰਮ ਕਰਦੀ ਪਈ ਆ, ਤੇ ਮੈਨੂੰ ਭੁੱਲ ਗਿਆ ਵੀ ਮੈਂ ਇੱਕ ਸਿੰਗਰ ਆ ਤੇ ਮੈਂ ਇੱਥੇ ਪਰਫਾਰਮ ਕਰਨਾ ਆ। ਮੈਂ ਉਹਨਾਂ ਨੂੰ ਸਿਕਿਉਰਿਟੀ ਵਾਲੇ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਐਂ ਕਰੋ ਤੁਸੀਂ ਚੱਲੋ ਤੇ ਮੈਂ ਆਉਣਾ। ਉਦੋਂ ਬਾਅਦ 'ਚ ਉਹਨਾਂ ਨੇ ਜਾ ਕੇ ਕਿਤੇ ਅਲਫਾਜ਼ ਬਾਈ ਨੂੰ ਦੱਸਿਆ, ਉਹ ਕਹਿੰਦਾ ਬਾਈ ਖਹਿਰਾ ਬਾਈ ਤੁਹਾਡੇ ਨਾਲ ਗਿਆ ਸੀ ਹਨਾ, ਵੀ ਤੁਸੀਂ ਵਾਸ਼ਰੂਮ ਗਿਆ ਸੀ ਬਾਈ ਕਿੱਥੇ ਆ ਵੀ ਗਾਉਣਾ ਵਾ ਬਾਈ ਨੇ। ਕਹਿੰਦਾ ਯਾਰ ਬਾਈ ਤਾਂ ਉੱਥੇ ਖੜ ਕੇ ਵੀ ਉਹ ਯਾਰ ਕੁੜੀ ਨੂੰ ਦੇਖਣ ਲੱਗ ਗਿਆ ਯਾਰ ਉੱਥੇ ਨੱਚਦੀ ਹੈ ਜਿਹੜੀ। ਤੇ ਫਿਰ ਵੀਰੇ ਨੇ ਮੈਨੂੰ ਆਵਾਜ਼ ਮਾਰੀ, ਮੈਨੂੰ ਕਹਿੰਦਾ ਬਾਈ ਯਾਰ ਦੇਖੋ ਵੀ ਇਹ ਕਿੰਨਾ ਕਰਾਊਡ ਆ ਇੱਥੇ, ਵੀ ਕੋਈ ਸ਼ਰਾਰਤ ਵੀ ਕਰ ਸਕਦਾ ਨਾ, ਵੀ ਤੁਸੀਂ ਵਿੱਚ ਆਮ ਲੋਕਾਂ ਦੇ ਵਿੱਚ ਖੜ ਕੇ ਵੀ ਐਂ ਕੀ ਵੀ ਤੁਸੀਂ ਯਾਰ ਅੰਦਰ ਆ ਜਾਓ ਬਾਈ ਬਣ ਕੇ ਪਲੀਜ਼। ਮੈਂ ਕਿਹਾ ਚਲੋ ਠੀਕ ਆ ਬਾਈ। ਸੋ ਇਦਾਂ ਇੰਸੀਡੈਂਟ ਤਾਂ ਹੁੰਦੇ ਹੀ ਰਹਿੰਦੇ ਨੇ, ਮਤਲਬ ਰੋਜ਼ ਜਦੋਂ ਅਸੀਂ ਮਿਲਦੇ ਹਾਂ ਇੱਕ ਦੋ ਇੰਸੀਡੈਂਟ ਤਾਂ ਤਕਰੀਬਨ ਰੋਜ਼ ਹੀ ਹੋ ਜਾਂਦੇ ਨੇ ਜਦੋਂ ਬਾਈ ਨਾਲ ਮੁਲਾਕਾਤ ਹੋਵੇ, ਕਿਉਂਕਿ ਬਾਈ ਬੜਾ ਫਰੈਂਡਲੀ ਜਿਹਾ ਵਾ, ਉਹਨੂੰ ਮਿਲ ਕੇ ਤੁਹਾਨੂੰ ਵੀ ਜਦੋਂ ਕਿਤੇ ਤੁਹਾਡਾ ਸਬੱਬ ਬਣਿਆ ਤਾਂ ਦੇਖਿਓ ਤੁਹਾਨੂੰ ਵੀ ਕਦੇ ਲੱਗ ਕੇ ਫੀਲ ਨਹੀਂ ਹੋਣਾ ਕਿ ਕਿਸੇ ਕਲਾਕਾਰ ਨਾਲ ਜਾਂ ਕੋਈ ਜਾਂ ਕੋਈ ਐਟੀਟਿਊਡ ਆ, ਬੜਾ ਹੀ ਸਿੰਪਲ ਜਿਹਾ ਤੇ ਸਿੱਧਾ ਜਿਹਾ ਬੰਦਾ ਬਾਈ
ਅੱਛਾ, ਅੱਜ ਕੱਲ ਸਿੰਗਰਸ ਨੇ ਜਿਹੜੇ ਦੌੜ ਲੱਗੀ ਹੋਈ ਹੈ ਪੰਜਾਬੀ ਫਿਲਮਾਂ ਦੀ, ਪੰਜਾਬੀ ਫਿਲਮਾਂ ਬਣਾਉਣ ਦੀ, ਸਿੰਗਰਸ ਵੀ ਨੇ ਜਿਹੜੇ ਕਾਫੀ ਚਲੋ ਐਕਟਿੰਗ ਵੀ ਵਧੀਆ ਕਰਦੇ ਪਏ ਨੇ, ਮੈਂ ਉਹ ਨਹੀਂ ਕਹਿੰਦਾ।
ਜੀ।
ਤੁਹਾਡਾ ਨਹੀਂ ਕਦੇ ਦਿਲ ਕੀਤਾ ਜਾਂ ਆਫਰ ਨਹੀਂ ਆਈ ਕਦੇ?
ਆਫਰ ਮੈਨੂੰ ਦੇਸੀ ਜੱਟ ਗਾਣਾ ਮੈਂ ਕੀਤਾ ਸੀ, ਉਦੋਂ ਬਾਅਦ 'ਚ ਇੱਕ ਆਫਰ ਆਈ ਸੀਗੀ ਮੂਵੀ ਲਈ, ਪਰ ਮੈਨੂੰ ਐਂ ਲੱਗਦਾ ਮੈਂ ਹਜੇ ਪ੍ਰਿਪੇਅਰ ਨਹੀਂ ਹੈਗਾ ਹਜੇ ਮੂਵੀਆਂ ਲਈ, ਮੈਨੂੰ ਐਂ ਚੱਜ ਨਾਲ ਗਾ ਹੀ ਲਿਆ ਜਾਵੇ ਤੇ ਉਦੋਂ ਬਾਅਦ 'ਚ ਜ਼ਰੂਰ ਹਾਂ ਸਿੱਖ ਕੇ ਕਰਾਂਗੇ ਜ਼ਰੂਰ, ਇੱਛਾ ਹੈਗੀ ਹੈ ਮਨ 'ਚ, ਪਰ ਐਂ ਆ ਕਿ ਕਿਸੇ ਦੇ ਪੈਸੇ ਨਾ ਖਰਾਬ ਕਰਾਏ ਜਾਣ, ਮੈਨੂੰ ਐਂ ਆ ਕਿ ਕੁਛ ਨਾ ਕੁਛ ਕਰਕੇ ਪ੍ਰੋਪਰ ਸਿੱਖ ਕੇ ਫੇਰ ਹੀ ਕੀਤਾ ਜਾਵੇ ਕੁਛ।
ਅੱਛਾ, ਤੁਹਾਡਾ ਗਾਣਾ ਵਿਚੋਲਾ ਜਿਹੜਾ ਬੜਾ ਫੇਮਸ ਹੋਇਆ, ਉਸ ਤੋਂ ਬਾਅਦ ਤੁਹਾਡਾ ਗਾਣਾ ਹੈ ਸਹੇਲੀ, ਸਹੇਲੀ ਤੋਂ ਬਾਅਦ ਨਿਊ ਪ੍ਰੋਜੈਕਟ ਦਾ ਕੋਈ ਪਲਾਨ ਚੱਲ ਰਿਹਾ ਹੁਣ ਤੁਹਾਡਾ?
ਜੀ।
ਕਿਉਂਕਿ ਕਾਫੀ ਦੇਰ ਹੋ ਗਈ, ਦਰਸ਼ਕ ਵੀ ਵੇਟ ਕਰਦੇ ਹੋਣਗੇ ਨਵੇਂ ਗਾਣੇ ਦੀ।
ਹਾਂਜੀ, ਇੱਕ ਮੈਂ ਰੀਸੈਂਟ ਅਸੀਂ ਅਰਮੀਨੀਆ ਵੀਡੀਓ ਕੀਤਾ ਵਾ ਤੇ ਗਾਣੇ ਦਾ ਨਾਮ ਵੀ ਮੈਂ ਤੁਹਾਡੇ ਚੈਨਲ ਦੇ ਥਰੂ ਕਰ ਦਿੰਦੇ ਆਪਾਂ ਡਿਸਕਲੋਜ਼, ਤੇ ਗਾਣਾ ਸੈਡ Song ਆ ਰਿਹਾ ਜੀ ਆਪਣਾ ਨਵਾਂ, ਤੇ ਬੜੀ ਜਲਦੀ ਆਪਾਂ ਸਾਡੀ ਕੰਪਨੀ ਨਾਲ ਗੱਲ ਚੱਲ ਰਹੀ ਹੈ, ਕਰਾਊਨ ਰੈਕੋਰਡ ਤੋਂ ਆਪਾਂ ਗਾਣਾ ਰਿਲੀਜ਼ ਕਰਾ ਰਹੇ ਹਾਂ, ਤੇ ਗਾਣੇ ਦਾ ਨਾਮ ਹੈਗਾ ਗੁੱਡ ਨਾਈਟ। ਬੜੀ ਛੇਤੀ ਆਪਾਂ ਦਰਸ਼ਕਾਂ ਦੇ ਰੂਬਰੂ ਕਰ ਦੇਣਾ ਜੀ ਗਾਣਾ।
ਅੱਛਾ, ਤੁਹਾਡੀ ਬੋਲੀ ਹੈ ਜਿਹੜੀ ਠੇਠ ਪੰਜਾਬੀ ਹੈ, ਪੰਜਾਬੀ ਤੁਸੀਂ ਗਾਣੇ ਗਾਉਂਦੇ ਹੋ, ਲੇਕਿਨ ਹੁਣ ਆਪਾਂ ਜਦੋਂ ਗੱਡੀ 'ਚ ਆ ਰਹੇ ਸੀਗੇ ਤੁਸੀਂ ਇੱਕ ਇੰਗਲਿਸ਼ ਗਾਣਾ ਗਾ ਰਹੇ ਸੀਗੇ, ਉਹ ਕੀ ਸੀ?
ਉਹ ਨਹੀਂ ਬਾਈ, ਉਹ ਤਾਂ ਤਰਜ਼ ਹੀ ਆ, ਇਕੱਲੀ ਗਾਣਾ ਨਹੀਂ ਹੈਗਾ, ਉਹ ਤਾਂ ਵੈਸੇ ਹੀ ਮੈਂ ਗੁਣਗੁਣਾਉਂਦਾ ਰਹਿੰਦਾ ਹੁੰਦਾ, ਉਹ ਕੋਈ ਮਤਲਬ ਪਾਰਟਿਕੂਲਰ ਪੱਕਾ ਗਾਣਾ ਨਹੀਂ ਹੈਗਾ, ਉਹ ਤਾਂ ਮੈਂ ਤਰਜ਼ ਜੀ ਸੀ, ਉਹ ਵੈਸੇ ਗੁਣਗੁਣਾਉਂਦਾ ਸੀਗਾ।
ਨਹੀਂ, ਮੈਂ ਤਾਂ ਉਦੋਂ ਹੀ ਸੋਚ ਲਿਆ ਸੀ ਵੀ ਦੋ ਲਾਈਨਾਂ ਗਵਾਣੀਆਂ ਨੇ ਕੈਮਰੇ ਮੂਹਰੇ।
ਅੱਛਾ, ਪੱਕਾ ਉਹ ਗਵਾਉਂਗੇ ਹੁਣ ਮੇਰੇ ਤੋਂ? ਯਾਰ ਮੈਂ ਬੜੇ ਉਹ ਠੇਠ ਜੀ ਮੇਰੀ ਬੋਲੀ ਆ, ਬੜਾ ਸਿੱਧਾ ਜਿਹਾ ਮੈਂ ਬੰਦਾ, ਮੈਂ ਸੱਚੀ ਮੈਨੂੰ ਅੱਛਾ ਮੁੜ ਕੇ ਕੱਲ੍ਹ ਨੂੰ ਦਰਸ਼ਕ ਦੇਖ ਕੇ ਕਹਿਣਗੇ ਨਾ ਵੀ ਇਹ ਤਾਂ ਮਤਲਬ ਲਿਰਿਕਸ ਮੈਨੂੰ ਯਾਦ ਨਹੀਂ, ਮੈਨੂੰ ਤਰਜ਼ ਹੀ ਯਾਦ ਆ, ਮੈਂ ਸੁਣਾ ਜ਼ਰੂਰ ਦਿੰਦਾ ਤੁਹਾਡੇ ਕਹੇ ਤੇ।
ਬਿਲਕੁਲ ਬਿਲਕੁਲ।
I see you wanting and wanting and open up flow when you me see me looking at you when you already know I wanna love you, love you, you already know I wanna love you.
ਮੈਂ ਫੈਨ ਫੋਲੋਇੰਗ ਦੀ ਗੱਲ ਕਰ ਰਿਹਾ ਤੇ ਬੜੇ ਰੋਮਾਂਟਿਕ ਜਿਹੜੇ Song ਤੁਹਾਡੇ ਹੁੰਦੇ ਨੇ ਤੇ ਅਕਸਰ ਕੁੜੀਆਂ ਜਿਹੜੀਆਂ ਜ਼ਿਆਦਾ ਫੈਨ ਹੋ ਜਾਂਦੀਆਂ ਨੇ, ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲਦਾ ਹੈ ਫੈਨ ਫੋਲੋਇੰਗ ਵੱਲੋਂ ਤੇ ਕੀ ਰਿਐਕਸ਼ਨ ਹੁੰਦਾ ਹੈ ਅੱਗੇ ਕੁੜੀਆਂ ਦਾ ਤੇ ਤੁਹਾਡਾ ਕੀ ਰਿਐਕਸ਼ਨ ਹੁੰਦਾ ਹੈ?
ਹਾਂਜੀ, ਰਿਐਕਸ਼ਨ ਇਦਾਂ ਹੀ ਆ ਜੀ, ਬਸ ਤੁਹਾਨੂੰ ਜਿਵੇਂ ਮੈਂ ਦੱਸਿਆ ਮੈਂ ਸਿੱਧਾ ਜਿਹਾ ਬੰਦਾ, ਮੈਨੂੰ ਤਾਂ ਵੈਸੇ ਹੀ ਖੁਸ਼ੀ ਬਹੁਤ ਹੋ ਜਾਂਦੀ ਹੈ ਜਦੋਂ ਕੋਈ ਚਾਹਣ ਵਾਲਾ ਮਿਲਦਾ, ਤੇ ਬਸ ਫੈਨ ਫੋਲੋਇੰਗ ਜਿਹੜੀ ਆ ਬੇਸਿਕਲੀ ਜ਼ਿਆਦਾ ਗਾਣੇ ਮੇਰੇ ਕੁੜੀਆਂ ਨੇ ਪਸੰਦ ਕੀਤੇ ਆ, ਤੇ ਉਹ ਬੜਾ ਚੰਗਾ ਲੱਗਦਾ ਜਦੋਂ ਕੋਈ ਕਹਿੰਦਾ ਕਿ ਹਾਂ ਤੁਹਾਡੇ ਗਾਣੇ ਸੁਣੇ ਅਸੀਂ, ਇੱਕ ਫੋਟੋ ਖਿੱਚਣੀ ਹੈ। ਕਈ ਵਾਰ ਐਂ ਹੋ ਜਾਂਦਾ ਵਾ ਕਿ ਜਿਹੜੇ ਕਈ ਵਾਰ ਕੁੜੀਆਂ ਫੋਟੋ ਖਿੱਚਦੀਆਂ ਹੁੰਦੀਆਂ, ਹੱਥ ਕੰਬਣ ਲੱਗ ਜਾਂਦੇ ਆ ਉਹਨਾਂ ਦੇ। ਵੈਸੇ ਮੈਨੂੰ ਬੜਾ ਹੈਰਾਨ ਜਿਹਾ ਫੀਲ ਹੁੰਦਾ ਯਾਰ ਵੀ ਮੈਂ ਵੀ ਮੈਨੂੰ ਮਿਲਣ ਲੱਗਿਆ, ਇਹਨਾਂ ਨੂੰ ਫੋਟੋ ਖਿੱਚਣ ਲੱਗਿਆ ਹੱਥ ਕੰਬਣ ਲੱਗ ਗਿਆ। ਮੈਂ ਇਹਨਾਂ ਕੀ ਪ੍ਰੋਬਲਮ ਆ, ਹੱਥ ਕਾਹਦੇ ਕੰਬ ਰਿਹਾ? ਫਿਰ ਉਹ ਅੱਗੋਂ ਕਹਿ ਦਿੰਦੇ, ਰਿਪਲਾਈ ਕਰ ਦਿੰਦੇ ਕਿ ਸਰ ਤੁਹਾਨੂੰ ਮਿਲਿਆ ਤਾਂ ਕਰਕੇ। ਮੈਂ ਯਾਰ ਏਡੀ ਵੱਡੀ ਤਾਂ ਮੈਂ ਚੀਜ਼ ਨਹੀਂ ਹੈਗਾ ਕੋਈ ਵੀ ਐਂ ਹੱਥ ਕੰਬਣ ਲੱਗ ਜਾਣ। ਪਰ ਸਰੋਤੇ ਪਿਆਰ ਇੰਨਾ ਕਰਦੇ ਆ ਦਰਸ਼ਕ ਜਿੰਨੇ ਵੀ ਆ, ਤੇ ਬਸ ਉਹਨਾਂ ਦੇ ਬਣਾਏ ਹੋਏ ਆ, ਇਦਾਂ ਹੀ ਪਿਆਰ ਕਰਦੇ ਰਹਿਣ ਜੀ।
ਤੇ ਆ ਨਹਿਰ, ਆ ਜਿਹੜਾ ਰਸਤਾ ਜਾ ਰਿਹਾ, ਪਾਣੀ ਜਾ ਰਿਹਾ, ਇਸ ਨਹਿਰ ਦੇ ਉੱਤੇ ਦਾ ਕੁਝ ਯਾਦ ਆਇਆ ਤੁਹਾਨੂੰ?
ਹਾਂਜੀ ਹਾਂਜੀ। ਨਹਿਰ ਦੇ ਕਿਨਾਰੇ ਵੈਸੇ ਤਾਂ ਇਹ ਨਹਿਰ ਦੇ ਉੱਤੇ ਮੇਨ ਤਾਂ ਇਹ ਨਹਿਰ ਦੇ ਉੱਤੇ ਵਿਚੋਲਾ ਗਾਣਾ ਸ਼ੂਟ ਕੀਤਾ ਸੀਗਾ, ਤੇ ਉੱਥੋਂ ਹੀ ਤਾਂ ਸਾਰਾ ਕੁਝ ਮਤਲਬ ਕਹਿ ਲਓ ਸ਼ੁਰੂਆਤ ਹੀ ਉੱਥੋਂ ਹੋਈ ਸੀ, ਜਾਂ ਕਹਿ ਲਓ ਮਤਲਬ ਸ਼ੋਜ਼ ਵਗੈਰਾ ਮੈਨੂੰ ਵਿਚੋਲੇ ਗਾਣੇ ਤੋਂ ਬਾਅਦ 'ਚ ਹੀ ਮਿਲੇ ਮਿਲਣ ਲੱਗੇ ਸੀਗੇ। ਤਾਂ ਇਹ ਨਹਿਰ ਨੂੰ ਤਾਂ ਮੈਂ ਭੁੱਲ ਹੀ ਨਹੀਂ ਸਕਦਾ ਕਦੇ, ਯਾਦ ਆਉਣ ਦੀ ਤਾਂ ਕਿਹੜੀ ਗੱਲ, ਇਹਨੂੰ ਮੈਂ ਕਦੇ ਭੁੱਲ ਹੀ ਨਹੀਂ ਸਕਦਾ।
ਅੱਛਾ, ਅਕਸਰ ਜਿਵੇਂ ਯਾਰ ਦੋਸਤ ਇਕੱਠੇ ਹੁੰਦੇ ਆ, ਫਨ ਫੁਨ ਕਰਦੇ ਆ, ਕਿਤੇ ਬਹਿੰਦੇ ਆ, ਪਾਰਟੀਆਂ ਕਰਦੇ ਆ, ਕਦੇ ਸਿੰਗਰਸ ਨੇ ਜਿਹੜੇ ਆਪਸ ਦੇ ਵਿੱਚ ਉਹ ਵੀ ਇਦਾਂ ਕਰਦੇ ਨੇ ਜਾਂ ਤੁਹਾਡਾ ਦਿਲ ਕਰਦਾ ਉਹ ਕਿਤੇ ਜਾ ਕੇ ਇਕੱਠੇ ਬੈਠੀਏ, ਕਿਤੇ ਹਨਾ ਫੰਕਸ਼ਨ ਕਰੀਏ, ਇਦਾਂ ਕਰਦੇ ਹੁੰਦੇ ਹੋ?
ਹਾਂਜੀ ਬਿਲਕੁਲ, ਸਿੰਗਰ ਵੀ ਜਿਹੜੇ ਆ, ਪਤਾ ਨਹੀਂ ਲੋਕਾਂ ਦੇ ਮਨਾਂ 'ਚ ਕੀ ਆ ਸਿੰਗਰਾਂ ਨੂੰ ਲੈ ਕੇ, ਬਿਲਕੁਲ ਆਮ ਸਾਰੇ ਇਦਾਂ ਹੀ ਨੇ ਬੰਦੇ ਜਿੱਦਾਂ ਤੁਸੀਂ ਹੋ ਮੈਂ ਆ। ਅਸੀਂ ਰਲ ਕੇ ਇਕੱਠੇ ਬਹਿੰਦੇ ਵੀ ਆ, ਪਾਰਟੀ ਵੀ ਕਰਦੇ ਆ, ਖੱਪ ਖਾਨਾ ਵੀ ਪਾਉਂਦੇ ਆ, ਇਲਤਾਂ ਵੀ ਕਰਦੇ ਆ, ਲੜਦੇ ਵੀ ਆ ਇੱਕ ਦੂਜੇ ਨਾਲ, ਸਾਰਾ ਕੁਝ ਸੇਮ ਹੀ ਆ। ਕੋਈ ਐਡੀ ਗੱਲ ਨਹੀਂ ਹੈਗੀ ਕਿ ਸਿੰਗਰ ਜਿਹੜੇ ਨੇ ਉਹ ਕਿਤੋਂ ਹੋਰ ਆਉਂਦੇ ਨੇ, ਕੁਝ ਹੋਰ ਉਹਨਾਂ ਦਾ ਲਾਈਫ ਸਟਾਈਲ ਆ, ਜ਼ਰੂਰ ਹੋਊਗਾ ਹੁੰਦਾ ਮਨ 'ਚ।
ਨਹੀਂ, ਕਈ ਵਾਰ ਅਕਸਰ ਇਹ ਦੇਖਣ ਨੂੰ ਮਿਲਦਾ ਕਿ ਜਿਹੜੇ ਸੈਲੀਬ੍ਰਿਟੀਜ਼ ਨੇ ਉਹ ਜ਼ਿਆਦਾ ਬਾਹਰ ਨਿਕਲਣਾ ਪਸੰਦ ਨਹੀਂ ਕਰਦੇ, ਕਿਉਂਕਿ ਲੋਕ ਅਕਸਰ ਉਹਨਾਂ ਨੂੰ ਘੇਰ ਲੈਂਦੇ ਨੇ, ਫੋਟੋ ਕਰਾਉਣੀ ਹੈ, ਸੈਲਫੀ ਕਰਾਉਣੀ ਹੈ।
ਆ ਹਾਂ ਹੈਗੇ ਨੇ ਵਿੱਚੋਂ ਕਈ, ਮੈਂ ਨਾਮ ਵੀ ਨਹੀਂ ਲੈਂਦਾ ਕਿ ਕਈਆਂ ਦਾ, ਪਰ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਆ ਕੇ ਮਿਲਦਾ ਵਾ, ਤਾਂ ਮੈਨੂੰ ਐਂ ਲੱਗਦਾ ਕਿਉਂਕਿ ਇਹਨਾਂ ਦੇ ਤਾਂ ਬਣਾਏ ਹੋਏ ਆ, ਜੇ ਇਹਨਾਂ ਨੂੰ ਮਿਲਣ ਤੋਂ ਡਰਾਂਗੇ ਤਾਂ ਫਿਰ ਗਾਉਣਾ ਕਿਹਦੇ ਲਈ ਅਸੀਂ, ਹਨਾ? ਤਾਂ ਮੈਨੂੰ ਤਾਂ ਬੜਾ ਵਧੀਆ ਲੱਗਦਾ ਇਹਨਾਂ ਨੂੰ ਮਿਲ ਕੇ।
ਜੀ ਜੀ ਜੀ। ਅੱਛਾ, ਫੈਮਿਲੀ ਦੀ ਮੈਂ ਗੱਲ ਕਰਾਂ, ਫੈਮਿਲੀ 'ਚ ਕੌਣ ਕੌਣ ਹੈ ਤੇ ਪੂਰੀ ਸਪੋਰਟ ਹੈ, ਕਿੱਦਾਂ ਦੀ ਸਪੋਰਟ ਹੈ ਤੁਹਾਨੂੰ ਫੈਮਿਲੀ ਵੱਲੋਂ?
ਹੁਣ ਤਾਂ ਫੈਮਿਲੀ ਫੁੱਲ ਸਪੋਰਟ ਕਰਦੀ ਹੈ ਜੀ। ਜਦੋਂ ਪਹਿਲਾਂ ਅਸਲ ਦੇ ਵਿੱਚ ਸਟਰਗਲ ਦੇ ਦਿਨ ਸੀਗੇ ਉਦੋਂ ਜ਼ਰੂਰ, ਬਾਕੀ ਐਵੇਂ ਕਹਿ ਦਈਏ ਬਾਪੂ ਦੀ ਜਿੰਨੀ ਵਾਹ ਲੱਗੀ, ਜਿੰਨੇ ਜੋਗਾ ਸੀਗਾ ਉਹਨੇ ਪੂਰਾ ਨਿਭਾਈ ਆ ਵਿਚਾਰੇ ਨੇ ਆਪਦੇ ਵੱਲੋਂ ਜਿੰਨੇ ਜੋਗਾ ਸੀਗਾ, ਤੇ ਵਧੀਆ ਸਾਥ ਦਿੱਤਾ ਘਰਦਿਆਂ ਨੇ। ਬਾਕੀ ਫੈਮਿਲੀ ਦੇ ਵਿੱਚ ਬਾਪੂ ਜੀ ਨੇ, ਮਾਤਾ ਜੀ ਨੇ, ਵੱਡਾ ਵੀਰਾ ਵਾ, ਭਰਜਾਈ ਆ, ਤੇ ਛੋਟੀ ਗੁੜੀਆ ਵਾ। ਹੁਣੇ ਅੱਠ ਨੌ ਸਾਲ ਬਾਅਦ ਵਿਆਹ ਤੋਂ ਮੇਰੇ ਵੱਡੇ ਭਰਾ ਦੇ ਗੁੜੀਆ ਹੋਈ ਆ, ਜਪਜੋਤ ਕੌਰ ਖਹਿਰਾ ਰੱਖਿਆ ਸੀ ਉਹਦਾ ਨਾਂ। ਬਸ ਆਹੀ ਛੋਟੀ ਜਿਹੀ ਫੈਮਿਲੀ ਹੈ ਜੀ ਆਪਣੀ।
ਅੱਛਾ, ਜੇ ਮੈਂ ਗੱਲ ਕਰਾਂ ਪੁਰਾਣੇ ਜਿਹੜੇ ਯਾਰ ਬੇਲੀ ਹੁੰਦੇ ਨੇ, ਇਕੱਠੇ ਪੜ੍ਹੇ ਹੁੰਦੇ ਨੇ ਜਾਂ ਬਚਪਨ ਤੋਂ ਇਕੱਠੇ ਨਾਲ ਰਹੇ ਹੁੰਦੇ ਨੇ, ਅਕਸਰ ਕਾਫੀ ਦੇਰ ਬਾਅਦ ਜਦੋਂ ਮਿਲਣਾ ਹੁੰਦਾ ਹੈ ਤੇ ਕਿੱਦਾਂ ਦਾ ਸਬੱਬ ਹੁੰਦਾ? ਕਿਉਂਕਿ ਕਾਫੀ ਅੱਜ ਵੀ ਮੈਂ ਇੱਕ ਤੁਹਾਡੇ ਇੱਕ ਯਾਰ ਦੋਸਤ ਨੂੰ ਮਿਲਿਆ ਹੈ ਹਨਾ, ਤੇ ਉਹ ਤਕਰੀਬਨ ਕਾਫੀ ਸਾਲਾਂ ਬਾਅਦ ਬਾਹਰੋਂ ਆਏ ਨੇ ਕੈਨੇਡਾ ਤੋਂ ਹਨਾ, ਤੇ ਉਹੀ ਸਾਨੂੰ ਤੁਹਾਡੇ ਤੱਕ ਲੈ ਕੇ ਆਏ ਨੇ।
ਬਿਲਕੁਲ
ਕਿੱਦਾਂ ਦਾ ਫੀਲ ਹੁੰਦਾ ਜਦੋਂ ਪੁਰਾਣੇ ਬੇਲੀ ਮਿਲਦੇ ਨੇ?
ਫੀਲ ਬੜਾ ਵਧੀਆ ਹੁੰਦਾ ਜੀ। ਹੁਣ ਬਾਈ ਖੜਾ ਨਾਲ ਵੀਡੀਓ ਬਣਾਈ ਜਾਂਦਾ, ਮੈਂ ਚਾਹੁੰਦਾ ਮਾੜਾ ਜਿਹਾ ਕੈਮਰਾ ਮਾਰਿਆ ਜਾਵੇ ਬਾਈ ਦੇ ਉੱਤੇ, ਤੇ ਅਸਲ ਦੇ ਵਿੱਚ ਅਸੀਂ ਘੱਟ ਤੋਂ ਘੱਟ ਮਿਲੇ ਹੋਵਾਂਗੇ ਮੇਬੀ ਪੰਜ ਛੇ ਸਾਲਾਂ ਬਾਅਦ ਮਿਲੇ ਹੋਵਾਂਗੇ, ਤੇ ਬੜਾ ਵਧੀਆ ਲੱਗਦਾ ਵਾ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ ਜਦੋਂ ਗੱਲਾਂ ਚੇਤੇ ਕਰੀਦੀਆਂ। ਬਾਈ ਕੋਲੇ ਕੁਛ ਕੁ ਫੋਟੋਗ੍ਰਾਫ ਸੀਗੀਆਂ, ਉਹ ਦੇਖ ਕੇ ਪੁਰਾਣੇ ਮਾਹੌਲ 'ਚ ਜਾ ਵੜੀਦਾ, ਤੇ ਫਿਰ ਬਾਕੀ ਦੁੱਖ ਸੁੱਖ ਜਿਹੜੇ ਜਿੱਦਾਂ ਵੀ ਕਿਵੇਂ ਕੀ ਕਰਦੇ ਸੀ, ਕੀ ਨਹੀਂ ਕਰਦੇ ਸੀ, ਕੋਈ ਕੋਈ ਮਾੜਾ ਟਾਈਮ ਸੀ, ਕਿੱਥੇ ਕਿਵੇਂ ਕਿਵੇਂ ਸਾਰਦੇ। ਕਈ ਵਾਰ ਪੈਸੇ ਘੱਟ ਹੁੰਦੇ ਸੀ, ਬਾਈ ਨੂੰ ਕਹਿਣਾ ਬਾਈ ਯਾਰ ਅੱਜ ਐ ਨਹੀਂ ਹੈਗਾ, ਯਾਰ ਅੱਜ ਇੰਨੇ ਪੈਸੇ ਚਾਹੀਦੇ, ਯਾਰ ਆਹ ਕੰਮ ਕਰਨਾ ਸੀ, ਯਾਰ ਐ ਨਹੀਂ ਕਰਨਾ। ਫਿਰ ਉਹ ਬੜਾ ਵਧੀਆ ਲੱਗਦਾ ਯਾਦਾਂ ਜਿਹੀਆਂ ਟਾਈਮ ਯਾਦ ਕਰਕੇ ਕਿ ਯਾਰ ਉਹ ਵੀ ਟਾਈਮ ਘੈਂਟ ਸੀਗਾ, ਆਹ ਵੀ ਟਾਈਮ ਘੈਂਟ ਆ।
ਅੱਛਾ, ਕੁੜੀਆਂ ਵਾਸਤੇ ਜੇ ਤੁਸੀਂ ਕੋਈ ਆਪਣਾ ਗਾਇਆ ਹੋਇਆ ਗਾਣਾ ਕੁੜੀਆਂ ਵਾਸਤੇ ਗਾਣਾ ਹੋਵੇ ਤੇ ਕਿਹੜਾ ਗਾਓਗੇ ਤੇ ਕਿਹੜਾ ਗਾਣਾ ਤੁਸੀਂ ਸ- ਸਾਡੇ ਦਰਸ਼ਕਾਂ ਨੂੰ ਸੁਣਾਓਗੇ?
ਹਾਂਜੀ। ਹੋ ਖੁੱਲ ਮਾਪਿਆਂ ਦੀ ਫਾਇਦਾ ਨਾ ਮੈਂ ਚੱਕਦੀ, ਸ਼ਹਿਰ ਪੜ੍ਹਦੀ ਮੈਂ ਚੁੰਨੀ ਸਿਰ ਰੱਖਦੀ, ਰੱਖਾਂ ਇਹੋ ਜਿਹੀਆਂ ਕੁੜੀਆਂ ਤੋਂ ਗੈਪ ਮੈਂ, ਜੋ ਯਾਰਾਂ ਨਾਲ ਕੱਟਣ ਦੁਪਹਿਰ ਵੇ। ਹੋ ਮੈਨੂੰ ਫੈਮਿਲੀ ਪਿਆਰੀ ਆ ਪਿਆਰ ਤੋਂ, ਤਾਂ ਹੀ ਇਸ਼ਕੇ 'ਚ ਰੱਖਦੀ ਨਾ ਪੈਰ ਵੇ। ਹੋ ਡਰ ਲੱਗੇ ਬਦਨਾਮੀ ਕੋਲੋਂ ਸੋਹਣਿਆ, ਤਾਂ ਹੀ ਇਸ਼ਕੇ 'ਚ ਰੱਖਦੀ ਨਾ ਪੈਰ ਵੇ। ਵੇ ਦੱਸ ਕਾਹਤੋਂ ਰੱਖਾਂ ਇਸ਼ਕੇ 'ਚ ਪੈਰ ਵੇ। ਜੀ।
ਸੋ ਬਹੁਤ ਖੂਬ, ਜਿੱਦਾਂ ਇਹਨਾਂ ਨੇ ਅ, ਅ, ਦੱਸਿਆ ਕਿ ਮੇਰੇ ਗਾਣਿਆਂ ਦੇ ਵਿੱਚ ਇੱਕ ਮੈਸੇਜ ਹੁੰਦਾ, ਚੰਗਾ ਮੈਸੇਜ ਹੁੰਦਾ ਉਹਨਾਂ ਦਰਸ਼ਕਾਂ ਵਾਸਤੇ, ਅ, ਨ- ਲੱਚਰ ਗਾਇਕੀ ਜਿਹੜੀ ਹੈਗੀ ਇਹਨਾਂ ਦੇ ਗਾਣਿਆਂ ਵਿੱਚ ਨਹੀਂ ਝਲਕਦੀ, ਤੇ ਇਹਨਾਂ ਨੇ ਅ, ਕੁੜੀਆਂ ਨੂੰ ਖਾਸ ਸੁਨੇਹਾ ਜਿਹੜਾ ਆਪਣੇ ਗਾਣੇ ਦੇ ਜ਼ਰੀਏ ਦਿੱਤਾ ਹੈ। ਅੱਛਾ, ਸਾਡੇ ਦਰਸ਼ਕਾਂ ਨੂੰ ਅਗਰ ਇੱਕ ਮੈਸੇਜ ਹੈ ਜਿਹੜਾ ਤੁਸੀਂ ਦੇਣਾ ਚਾਹੋ, ਕੋਈ ਖਾਸ ਸੁਨੇਹਾ ਜਿਹੜਾ ਤੁਸੀਂ ਦੇਣਾ ਚਾਹੋ।
ਸੁਨੇਹਾ ਵੈਸੇ ਤਾਂ ਇੰਨੀ ਮੇਰੀ ਉਮਰ ਵੀ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਸੁਨੇਹਾ ਦੇ ਸਕਾਂ, ਤੇ ਪਰ ਹਾਂ ਜ਼ਰੂਰ ਸਰੋਤਿਆਂ ਨੂੰ ਇੱਕ ਮੈਸੇਜ ਜ਼ਰੂਰ ਦੇਣਾ ਚਾਹੂੰਗਾ ਕਿ ਚੰਗੇ ਮਿਊਜ਼ਿਕ ਨੂੰ ਪਿਆਰ ਕਰੋ, ਮੀਨਿੰਗਫੁਲ ਗਾਇਕੀ ਗਾਣੇ ਸੁਣੋ, ਤੇ ਜੇ ਕੋਈ ਚੰਗਾ ਕਰਦਾ ਆ, ਚੰਗਾ ਗਾਉਂਦਾ ਵਾ, ਉਹਨੂੰ ਐਪਰੀਸ਼ੀਏਟ ਕਰੋ, ਤੇ ਜੇ ਤੁਹਾਨੂੰ ਕੁਛ ਨਹੀਂ ਚੰਗਾ ਲੱਗਦਾ ਤਾਂ ਉਹਨੂੰ ਜ਼ਰੂਰ ਨਿੰਦੋ ਵੀ, ਤੇ ਬਸ ਚੰਗੀ ਗਾਇਕੀ ਨੂੰ ਪਿਆਰ ਕਰੋ। ਜੀ।
ਜੀ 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 ਬਿਲਕੁਲ। ਆਉਣ ਵਾਲੇ ਨਵੇਂ ਪ੍ਰੋਜੈਕਟ ਵਾਸਤੇ ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਜਿਹੜਾ ਹੈਗਾ ਵਾ ਮੁਬਾਰਕਬਾਦ ਅਤੇ ਬੈਸਟ ਆਫ ਲੱਕ।
ਹਾਂ, ਮੇਰੇ ਵੱਲੋਂ ਵੀ ਪ੍ਰਾਈਮ ਟੀਵੀ ਦੀ ਪੂਰੀ ਟੀਮ ਨੂੰ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਦਿਲੋਂ thank you ਕਰਦਾ ਜੀ ਮੈਂ ਸਾਰਿਆਂ ਨੂੰ, ਦਿਲੋਂ ਪਿਆਰ, ਲਵ you all, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ kamalkhaira ਜੀ, ਜਿਹੜੀ ਅ, ਜਿਨ੍ਹਾਂ ਨੇ ਦੱਸਿਆ ਕਿ ਗਾਇਕੀ ਜਿਹੜੀ ਇਹਨਾਂ ਦੀ ਹੈਗੀ ਆ, ਉਹਨਾਂ ਗਾਣੇ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਜਿਹੜਾ ਖਾਸ ਤੌਰ ਤੇ ਝਲਕਦਾ ਹੈ। ਲੱਚਰ ਗਾਇਕ ਗਾਇਕੀ ਤੋਂ ਜਿਹੜਾ ਹੈਗਾ ਦੂਰ ਰਹਿੰਦੇ ਨੇ। ਇੱਕ ਸੁਨੇਹਾ ਦਿੱਤਾ ਇਹਨਾਂ ਨੇ ਸਾਡੇ ਦਰਸ਼ਕਾਂ ਨੂੰ ਵੀ ਕਿ ਚੰਗਾ ਸੁਣੋ, ਚੰਗਾ ਸੁਣਨ ਦੇ ਨਾਲ ਹੀ ਸਾਡੇ ਸਮਾਜ ਨੂੰ ਇੱਕ ਨਵੀਂ ਸੇਧ ਮਿਲੇਗੀ, ਇੱਕ ਅ, ਲੱਚਰਤਾ ਜਿਹੜੀ ਸਾਡੇ ਸਮਾਜ ਦੇ ਵਿੱਚੋਂ ਦੂਰ ਹੋਏਗੀ। ਕੈਮਰਾਮੈਨ ਬਲਵੀਰ ਬੰਟੀ ਦੇ ਨਾਲ ਵਿਸ਼ਾਲ ਸ਼ਾਰਦਾ, primeuday, Chandigarh.